ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪਲੀਜ਼ ਪੂਰਾ ਜ਼ਰੂਰ ਸੁਣਿਓ। ਮੈਂ 8 ਸਾਲ ਦੀ ਸੀ ਜਦੋਂ ਮਾਂ ਉਸ ਬੰਦੇ ਦੇ ਨਾਲ ਗੰਦਾ ਕੰਮ ਕਰਦੀ ਸੀ। ਮੈਂ ਬੱਚੀ ਸੀ, ਇਹ ਸਭ ਗੱਲਾਂ ਮੈਨੂੰ ਸਮਝ ਨਹੀਂ ਆਉਂਦੀਆਂ ਸੀ। ਇੱਕ ਦਿਨ ਮਾਂ ਘਰੇ ਨਹੀਂ ਸੀ, ਉਹ ਅੰਕਲ ਘਰ ਆਇਆ ਤਾਂ ਉਸ ਦਿਨ ਉਹਨੇ ਮਾਂ ਦੀ ਬਜਾਏ ਮੇਰੇ ਨਾਲ ਉਹ ਗੰਦਾ ਕੰਮ। ਮੈਨੂੰ ਸੁਖਦੀਪ ਅੰਕਲ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਸੀ। ਹਾਲਾਂਕਿ ਉਹ ਜਦੋਂ ਵੀ ਆਉਂਦੇ ਸੀ ਤਾਂ ਮੇਰੇ ਲਈ ਟੌਫੀਆਂ ਲੈ ਕੇ ਆਉਂਦੇ ਸੀ, ਪਰ ਫਿਰ ਵੀ ਪਤਾ ਨਹੀਂ ਕਿਉਂ ਇੱਦਾਂ ਦੀ ਉਲਝਣ ਸੀ ਜੋ ਉਹਨਾਂ ਨੂੰ ਦੇਖ ਕੇ ਮੈਨੂੰ ਹੁੰਦੀ ਸੀ। ਮੇਰੀ ਉਮਰ ਉਸ ਵੇਲੇ ਸਿਰਫ 8 ਕੁ ਸਾਲ ਦੀ ਸੀ। ਸੁਖਦੀਪ ਅੰਕਲ ਦਾ ਮੇਰੀ ਮਾਂ ਨਾਲ ਕੀ ਰਿਸ਼ਤਾ ਸੀ, ਮੈਨੂੰ ਸਮਝ ਹੀ ਨਹੀਂ ਆਉਂਦੀ ਸੀ। ਬਸ ਮੇਰੀ ਮਾਂ ਉਸ ਨੂੰ ਆਪਣੇ ਕਮਰੇ ਵਿੱਚ ਲੈ ਜਾਂਦੀ ਸੀ। ਫਿਰ ਉਹ ਸਾਰੀ ਰਾਤ ਮੇਰੀ ਮਾਂ ਦੇ ਕਮਰੇ ਵਿੱਚ ਹੀ ਰਹਿੰਦਾ ਸੀ ਤੇ ਸਵੇਰ ਨੂੰ ਚਲਾ ਜਾਂਦਾ ਸੀ। ਸ਼ਾਇਦ ਇਸ ਲਈ ਮੈਨੂੰ ਉਹਦਾ ਆਉਣਾ ਚੰਗਾ ਨਹੀਂ ਲੱਗਦਾ ਸੀ, ਕਿਉਂਕਿ ਉਹ ਜਦੋਂ ਸਾਡੇ ਘਰ ਆਉਂਦਾ ਤਾਂ ਮੈਨੂੰ ਇਕੱਲੀ ਨੂੰ ਦੂਜੇ ਕਮਰੇ ਵਿੱਚ ਸੌਣਾ ਪੈਂਦਾ ਸੀ ਤੇ ਮੈਨੂੰ ਇਕੱਲੀ ਨੂੰ ਸੌਣ ਤੋਂ ਡਰ ਲੱਗਦਾ ਸੀ। ਮਾਂ ਤਾਂ ਬਸ ਅੰਕਲ ਦੇ ਕਮਰੇ ਵਿੱਚ ਹੀ ਬੰਦ ਹੁੰਦੀ ਸੀ। ਇੱਦਾਂ ਹੀ ਇੱਕ ਰਾਤ ਜਦੋਂ ਮੈਨੂੰ ਮਾਂ ਦੀ ਆਵਾਜ਼ ਫੋਨ 'ਤੇ ਸੁਣੀ ਤਾਂ ਅੰਕਲ ਸੁਖਦੀਪ ਨੂੰ ਕਹਿ ਰਹੇ ਸੀ ਕਿ ਜਲਦੀ ਆ ਜਾ, ਮੈਨੂੰ ਨੀਂਦ ਨਹੀਂ ਆ ਰਹੀ। ਇਹ ਸੁਣ ਕੇ ਮੈਨੂੰ ਬਹੁਤ ਡਰ ਲੱਗਦਾ ਸੀ, ਜਾਣੀ ਕਿ ਅੱਜ ਫਿਰ ਅੰਕਲ ਸੁਖਦੀਪ ਘਰੇ ਆਉਣ ਵਾਲਾ ਸੀ। ਅੱਜ ਫਿਰ ਮੈਨੂੰ ਇਕੱਲੀ ਨੂੰ ਸੌਣਾ ਪੈਣਾ ਸੀ। ਅਚਾਨਕ ਮੇਰੇ ਦਿਮਾਗ ਵਿੱਚ ਇੱਕ ਆਈਡੀਆ ਆਇਆ ਤੇ ਮੈਂ ਸੋਚਿਆ ਕਿਉਂ ਨਾ ਮੈਂ ਉਹਨਾਂ ਦੇ ਕਮਰੇ ਵਿੱਚ ਲੁਕ ਜਾਂਦੀ ਹਾਂ। ਉਹਨਾਂ ਨੂੰ ਪਤਾ ਵੀ ਨਹੀਂ ਲੱਗੂਗਾ ਕਿ ਮੈਂ ਕਮਰੇ ਵਿੱਚ ਹੈਗੀ ਹਾਂ। ਮਾਂ ਦਾ ਜੋ ਬੈੱਡ ਸੀ ਉਹ ਥੋੜ੍ਹਾ ਉੱਚਾ ਸੀ। ਮੈਂ ਚੋਰੀ ਉਸ ਪਰਦੇ ਦੇ ਪਿੱਛੇ ਹੀ ਲੁਕ ਕੇ ਬੈਠ ਗਈ ਸੀ। ਉੱਥੋਂ ਕੁਝ ਵੀ ਦਿਖਾਈ ਨਹੀਂ ਦਿੰਦਾ ਸੀ। ਜਦੋਂ ਵੀ ਕੋਈ ਗਲਤੀ ਹੁੰਦੀ ਹੈ ਤਾਂ ਮਾਂ ਮੈਨੂੰ ਕੁੱਟਣ ਦੀ ਕੋਸ਼ਿਸ਼ ਕਰਦੀ ਸੀ ਤਾਂ ਮੈਂ ਉੱਥੇ ਹੀ ਲੁਕਦੀ ਹੁੰਦੀ ਸੀ। ਇੱਥੇ ਮੈਂ ਕਈ ਘੰਟੇ ਲੁਕੀ ਰਹਿੰਦੀ ਵੀ ਸੀ ਤੇ ਮਾਂ ਨੂੰ ਲੱਭਦੀ ਵੀ ਨਹੀਂ ਸੀ। ਇਸ ਲਈ ਮੈਨੂੰ ਕਾਫੀ ਵਿਸ਼ਵਾਸ ਸੀ ਕਿ ਜੇ ਮੈਂ ਬੈੱਡ ਦੇ ਪਾਸੇ ਜਾਂ ਉਹਦੇ ਥੱਲੇ ਲੁਕੂੰਗੀ ਤਾਂ ਮਾਂ ਮੈਨੂੰ ਦੇਖ ਲਊਗੀ। ਇਸ ਲਈ ਮੈਂ ਇੱਕ ਸਾਈਡ 'ਤੇ ਹੀ ਲੁਕ ਕੇ ਬੈਠ ਗਈ ਸੀ, ਕਿਸੇ ਨੂੰ ਵੀ ਪਤਾ ਨਾ ਲੱਗੇ। ਉਹ ਇਹੀ ਸਮਝੂਗੀ ਕਿ ਮੈਂ ਦੂਸਰੇ ਕਮਰੇ ਵਿੱਚ ਸੁੱਤੀ ਹੋਈ ਹਾਂ। ਮਾਂ ਮੈਨੂੰ ਕਮਰੇ ਵਿੱਚ ਲੈ ਕੇ ਆਈ ਸੀ। ਮੈਨੂੰ ਸੌਣ ਨੂੰ ਕਿਹਾ। ਮੈਂ ਸੌਣ ਦਾ ਨਾਟਕ ਕਰਦੀ ਹੋਈ ਅੱਖਾਂ ਬੰਦ ਕਰ ਲਈਆਂ ਸੀ। ਮਾਂ ਨੂੰ ਜਦੋਂ ਤਸੱਲੀ ਹੋ ਗਈ ਕਿ ਮੈਂ ਸੌਂ ਗਈ ਹਾਂ, ਉਹ ਕਮਰੇ 'ਚੋਂ ਬਾਹਰ ਚਲੀ ਗਈ। ਮੈਂ ਦੇਖਿਆ ਕਿ ਉਹ ਘਰ ਵਿੱਚ ਦਰਵਾਜ਼ੇ ਦੇ ਕੋਲ ਖੜ੍ਹ ਕੇ ਅੰਕਲ ਦਾ ਇੰਤਜ਼ਾਰ ਕਰਦੀ ਸੀ। ਮੈਂ ਜਲਦੀ ਜਾ ਕੇ ਉਹਦੇ ਕਮਰੇ ਵਿੱਚ ਲੁਕ ਗਈ ਸੀ। ਮੇਰਾ ਅੱਜ ਦਿਲ ਡਰਦਾ ਸੀ। ਜੇ ਮੇਰੀ ਮਾਂ ਨੂੰ ਪਤਾ ਲੱਗ ਗਿਆ ਤਾਂ ਮੇਰੀ ਖੈਰ ਨਹੀਂ, ਪਰ ਮੈਂ ਸੋਚ ਲਿਆ ਸੀ ਕਿ ਜਦੋਂ ਵੀ ਅੰਕਲ ਇਸ ਘਰ ਵਿੱਚ ਆਊਗਾ ਤਾਂ ਮੈਂ ਇੱਥੇ ਹੀ ਲੁਕ ਜਾਇਆ ਕਰੂੰਗੀ। ਥੋੜ੍ਹੀ ਦੇਰ ਬਾਅਦ ਕਮਰਾ ਖੁੱਲ੍ਹਿਆ ਤਾਂ ਅੰਕਲ ਮੇਰੀ ਮਾਂ ਨਾਲ ਹੱਸ ਕੇ ਕਮਰੇ ਵਿੱਚ ਆ ਗਿਆ ਸੀ। ਇੱਦਾਂ ਲੱਗਦਾ ਸੀ ਕਿ ਮੇਰਾ ਦਿਲ ਹੁਣ ਟੁੱਟ ਕੇ ਬਾਹਰ ਹੀ ਆ ਜਾਊਗਾ।
ਥੋੜ੍ਹੀ ਹੀ ਦੇਰ ਬਾਅਦ ਕਮਰੇ ਦਾ ਦਰਵਾਜ਼ਾ ਬੰਦ ਹੋਇਆ ਤੇ ਦੋਨਾਂ ਦੀਆਂ ਆਵਾਜ਼ਾਂ ਆਉਣ ਲੱਗ ਪਈਆਂ ਸੀ। ਦੋਨੋਂ ਗੱਲਾਂ ਕਰਦੇ ਸੀ, ਮੈਨੂੰ ਸਮਝ ਹੀ ਨਹੀਂ ਆਉਂਦੀ ਸੀ ਕਿ ਉਹ ਕੀ ਗੱਲਾਂ ਕਰਦੇ ਆ। ਉਹ ਬਿਲਕੁਲ ਹੌਲੀ-ਹੌਲੀ ਬੋਲਦੇ ਸੀ। ਮੇਰੀ ਮਾਂ ਦੀਆਂ ਚੂੜੀਆਂ ਦੀ ਛਣਕ ਮੈਨੂੰ ਸੁਣਦੀ ਸੀ ਤੇ ਅੰਕਲ ਦੇ ਸਾਹ ਦੀ ਆਵਾਜ਼ ਆਉਂਦੀ ਸੀ। ਉਹਨਾਂ ਦੇ ਵਿੱਚ ਬਿਲਕੁਲ ਸ਼ਾਂਤੀ ਸੀ। ਪਤਾ ਨਹੀਂ ਉਹ ਕੀ ਕਰਦੇ ਸੀ। ਮੈਂ ਸੋਚਦੀ ਸੀ ਕਿ ਮੈਂ ਇੱਥੇ ਸੌਣ ਦੇ ਲਈ ਨਹੀਂ ਆਈ ਸੀ, ਪਰ ਪਤਾ ਨਹੀਂ ਕਿਉਂ ਮੈਨੂੰ ਨੀਂਦ ਵੀ ਨਹੀਂ ਆ ਰਹੀ ਸੀ। ਹਜੇ ਤੱਕ ਕਮਰੇ ਦੀ ਲਾਈਟ ਜਗਦੀ ਸੀ। ਪਤਾ ਨਹੀਂ ਮੈਨੂੰ ਹੈਰਾਨੀ ਜਿਹੀ ਹੋਣ ਲੱਗੀ ਕਿ ਇੰਨੀ ਸ਼ਾਂਤੀ ਕਿਉਂ ਹੋ ਗਈ, ਆਖਰ ਕੀ ਗੱਲ ਸੀ। ਮੈਂ ਬਾਹਰ ਨਿਕਲ ਕੇ ਦੇਖਦੀ ਹਾਂ, ਉਹ ਦੋਨੋਂ ਕੀ ਕਰ ਰਹੇ ਆ। ਬਹੁਤ ਹੀ ਔਖੀ ਹੋ ਕੇ ਮੈਂ ਇੱਕ ਪਾਸਿਓਂ ਸਾਈਡ ਤੋਂ ਨਿਕਲ ਕੇ ਦੇਖਣ ਲੱਗੀ, ਜਿੱਥੋਂ ਮੈਨੂੰ ਅੰਦਾਜ਼ਾ ਸੀ ਕਿ ਉਹ ਦੋਨੋਂ ਮੈਨੂੰ ਦੇਖ ਨਹੀਂ ਸਕਦੇ। ਮੈਂ ਥੋੜ੍ਹਾ ਜਿਹਾ ਹੋਰ ਸਾਈਡ 'ਤੇ ਹੋ ਕੇ ਦੇਖਿਆ ਤਾਂ ਮੈਨੂੰ ਕੁਝ ਵੀ ਸਮਝ ਨਹੀਂ ਆਉਂਦੀ ਸੀ ਕਿ ਉਹ ਦੋਨੋਂ ਕੀ ਕਰਦੇ ਆ, ਪਰ ਉਹ ਦੋਨੋਂ ਜੋ ਵੀ ਕਰਦੇ ਸੀ, ਗਲਤ ਕਰਦੇ ਸੀ। ਮੇਰੇ ਛੋਟੇ ਦਿਮਾਗ ਵਿੱਚ ਇਹ ਸਭ ਗੱਲਾਂ ਪਹਿਲਾਂ ਹੀ ਆਈਆਂ ਸੀ। ਮੈਂ ਇੱਕ ਵਾਰ ਫਿਰ ਉੱਥੇ ਲੁਕ ਗਈ, ਪਰ ਅਜੀਬ ਜਿਹੀ ਕਸ਼ਿਸ਼ ਮੈਨੂੰ ਸੀ ਕਿ ਜੋ ਮੈਨੂੰ ਮਹਿਸੂਸ ਹੁੰਦੀ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਦੁਬਾਰਾ ਦੇਖਾਂ। ਦੁਬਾਰਾ ਮੈਂ ਆਪਣੀ ਮਾਂ ਤੇ ਅੰਕਲ ਨੂੰ ਦੇਖਣਾ ਚਾਹੁੰਦੀ ਸੀ, ਜੋ ਉਹ ਉਸ ਵੇਲੇ ਬਹੁਤ ਗੰਦੀ ਹਰਕਤ ਵਿੱਚ ਸੀ। ਮੇਰੇ ਕੋਲੋਂ ਰਹਿ ਨਹੀਂ ਹੋਇਆ ਤੇ ਮੈਂ ਫਿਰ ਇੱਕ ਵਾਰ ਉਹਨਾਂ ਨੂੰ ਦੇਖਣ ਦੀ ਕੋਸ਼ਿਸ਼ ਕੀਤੀ ਤਾਂ ਦੇਖਦੀ ਹੀ ਰਹਿ ਗਈ। ਮੈਂ ਜੋ ਸਾਹਮਣੇ ਦੇਖਿਆ ਸੀ, ਮੈਨੂੰ ਸਮਝ ਹੀ ਨਹੀਂ ਆਉਂਦੀ ਸੀ, ਪਰ ਅਜੀਬ ਜਿਹੀ ਲੱਜ਼ਤ ਜ਼ਰੂਰ ਦੇ ਰਿਹਾ ਸੀ। ਪਰ ਆਪਸ ਵਿੱਚ ਕੀ ਕਰਦੇ ਸੀ, ਇਹ ਮੇਰੀ ਸਮਝ ਤੋਂ ਬਾਹਰ ਸੀ। ਪਰ ਜੋ ਵੀ ਕਰਦੇ ਸੀ, ਉਹਨਾਂ ਨੂੰ ਦੇਖ ਕੇ ਸ਼ਰਮ ਜਿਹੀ ਆਉਂਦੀ ਸੀ। ਸ਼ਾਇਦ ਮੇਰੀ ਉਮਰ ਹੀ ਇੱਦਾਂ ਦੀ ਸੀ ਕਿ ਮੇਰੇ ਅੰਦਰ ਦੇ ਹਾਰਮੋਨਸ ਵੀ ਬਦਲ ਰਹੇ ਸੀ, ਇਸ ਲਈ ਮੈਨੂੰ ਸਭ ਕੁਝ ਚੰਗਾ ਵੀ ਲੱਗਦਾ ਸੀ। ਥੋੜ੍ਹੀ ਦੇਰ ਬਾਅਦ ਕਮਰੇ ਦੀ ਲਾਈਟ ਬੰਦ ਹੋ ਗਈ ਤੇ ਉਸ ਤੋਂ ਬਾਅਦ ਉਹ ਆਵਾਜ਼ ਨਹੀਂ ਆਈ ਸੀ, ਸਿਰਫ ਉਹਨਾਂ ਦੇ ਹਿੱਲਣ ਦੀ ਹੀ ਆਵਾਜ਼ ਆ ਰਹੀ ਸੀ। ਮੈਨੂੰ ਯਾਦ ਆ ਕਿ ਜਦੋਂ ਤੱਕ ਮੈਂ ਜਾਗਦੀ ਸੀ, ਉਦੋਂ ਤੱਕ ਮੈਨੂੰ ਉਹਨਾਂ ਦੇ ਹਿੱਲਣ ਦੀ ਆਵਾਜ਼ ਸੁਣਦੀ ਸੀ ਤੇ ਫਿਰ ਮੈਂ ਵੀ 8 ਸਾਲ ਦੀ ਸੀ, ਨੀਂਦ ਤਾਂ ਮੈਨੂੰ ਵੀ ਆ ਹੀ ਜਾਣੀ ਸੀ। ਸਵੇਰ ਨੂੰ ਜਦੋਂ ਮੇਰੀ ਅੱਖ ਮਾਂ ਦੀ ਆਵਾਜ਼ ਨਾਲ ਖੁੱਲ੍ਹੀ ਤੇ ਮੈਨੂੰ ਉਹ ਪੂਰੇ ਘਰ ਵਿੱਚ ਲੱਭਦੀ ਸੀ ਤੇ ਰੌਲਾ ਪਾਉਂਦੀ ਸੀ। ਮੈਂ ਉਹਨੂੰ ਕਿਤੋਂ ਵੀ ਨਹੀਂ ਲੱਭਦੀ ਸੀ। ਪੱਕਾ ਉਹਨੇ ਮੇਰੇ ਕਮਰੇ ਵਿੱਚ ਜਾ ਕੇ ਦੇਖਿਆ ਸੀ ਕਿ ਮੈਂ ਉੱਥੇ ਨਹੀਂ ਸੀ। ਉਹ ਪਰੇਸ਼ਾਨ ਹੋ ਕੇ ਮੈਨੂੰ ਆਵਾਜ਼ਾਂ ਮਾਰਦੀ ਸੀ। ਮੈਂ ਬੜੀ ਚਲਾਕੀ ਨਾਲ ਤੇ ਆਰਾਮ ਨਾਲ ਪਰਦੇ ਪਾਸਿਓਂ ਨਿਕਲੀ ਤੇ ਦੇਖਿਆ ਕਿ ਮਾਂ ਮੈਨੂੰ ਹੀ ਲੱਭਦੀ ਸੀ ਤੇ ਮੈਂ ਫਟਾਫਟ ਆਪਣੇ ਕਮਰੇ ਵਿੱਚ ਚਲੀ ਗਈ ਸੀ। ਥੋੜ੍ਹੀ ਦੇਰ ਬਾਅਦ ਮਾਂ ਨੇ ਮੈਨੂੰ ਆਵਾਜ਼ ਮਾਰੀ ਤੇ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਉਹਦੇ ਸਾਹਮਣੇ ਆ ਗਈ। ਮੈਂ ਉਹਨੂੰ ਕਿਹਾ ਕਿ ਮੈਂ ਬਾਥਰੂਮ ਵਿੱਚ ਸੀ। ਮਾਂ ਨੇ ਕਿਹਾ ਕਿ ਮੈਂ ਤੈਨੂੰ ਬਾਥਰੂਮ ਵਿੱਚ ਵੀ ਲੱਭਿਆ, ਪਰ ਤੂੰ ਉੱਥੇ ਨਹੀਂ ਸੀ, ਮੈਨੂੰ ਝੂਠ ਕਿਉਂ ਬੋਲਦੀ ਆਂ? ਜਿੱਦਾਂ ਵੀ ਕਰਕੇ ਮੈਂ ਉਹਨੂੰ ਯਕੀਨ ਦਿਵਾ ਦਿੱਤਾ ਸੀ। ਮੈਂ ਛੋਟੀ ਸੀ, ਝੂਠ ਬੋਲਣ ਵਿੱਚ ਬਹੁਤ ਮਾਹਿਰ ਸੀ। ਅਸਲ ਵਿੱਚ ਮੈਨੂੰ ਮਾਂ ਨੇ ਇੰਨਾ ਡਰਾ ਦਿੱਤਾ ਸੀ ਕਿ ਉਹਦਾ ਗੁੱਸਾ ਬਹੁਤ ਸੀ, ਜਿਹਦੇ ਕਰਕੇ ਮੈਂ ਉਹਦੀ ਮਾਰ ਤੋਂ ਬਚਣ ਲਈ ਝੂਠ ਬੋਲਦੀ ਹੁੰਦੀ ਸੀ। ਤੇ ਹੁਣ ਇਸ ਕੰਮ ਵਿੱਚ ਮੈਂ ਹੁਣ ਹੋਰ ਵੀ ਜ਼ਿਆਦਾ ਪੱਕ ਗਈ ਸੀ।
ਫਿਰ 2-3 ਦਿਨ ਅੰਕਲ ਘਰ ਨਹੀਂ ਆਏ ਤਾਂ ਮੈਨੂੰ ਵੀ ਅਜੀਬ ਜਿਹੀ ਉਲਝਣ ਹੋਣ ਲੱਗੀ ਸੀ। ਮੈਂ ਬੇਸਬਰੀ ਨਾਲ ਉਹਦਾ ਇੰਤਜ਼ਾਰ ਕਰਦੀ ਸੀ। ਸ਼ਾਇਦ ਮੇਰਾ ਉਸ ਚੀਜ਼ ਨੂੰ ਦੁਬਾਰਾ ਦੇਖਣ ਨੂੰ ਦਿਲ ਕਰਦਾ ਸੀ ਜੋ ਉਸ ਰਾਤ ਮੈਂ ਚੋਰੀ-ਚੋਰੀ ਦੇਖਿਆ ਸੀ। ਇਹ ਉਹੀ ਅੰਕਲ ਸੁਖਦੀਪ ਸੀ ਜਿਹਦਾ ਆਉਣਾ ਮੈਨੂੰ ਚੰਗਾ ਨਹੀਂ ਲੱਗਦਾ ਹੁੰਦਾ ਸੀ, ਪਰ ਅੱਜ ਪਹਿਲੀ ਵਾਰ ਮੈਨੂੰ ਉਹਦਾ ਆਉਣਾ ਇੰਤਜ਼ਾਰ ਕਰਾ ਰਿਹਾ ਸੀ। ਫਿਰ ਅਚਾਨਕ ਹੀ ਉਹ ਆ ਗਿਆ ਤੇ ਮੈਂ ਬਹੁਤ ਖੁਸ਼ ਸੀ। ਮੇਰੇ ਛੋਟੇ ਜਿਹੇ ਦਿਮਾਗ ਵਿੱਚ ਇੰਨਾ ਕੁਝ ਚੱਲਦਾ ਸੀ ਕਿ ਮੈਨੂੰ ਅੰਦਾਜ਼ਾ ਨਹੀਂ ਸੀ। ਫਿਰ ਮੈਂ ਸੋਚਿਆ ਕਿ ਅੱਜ ਉੱਥੇ ਹੀ ਮੈਂ ਲੁਕੂੰਗੀ ਤੇ ਉਹ ਲੁੱਕ ਕੇ ਸਾਰਾ ਕੁਝ ਦੇਖੂੰਗੀ। ਮੈਂ ਇੱਦਾਂ ਹੀ ਕੀਤਾ ਸੀ। ਮੈਂ ਉਹਦੇ ਕਮਰੇ ਵਿੱਚ ਜਾਣ ਤੋਂ ਪਹਿਲਾਂ ਹੀ ਲੁੱਕ ਗਈ ਸੀ ਤੇ ਆਪਣੇ ਬੈੱਡ 'ਤੇ ਸਿਰਹਾਣਾ ਪਹਿਲਾਂ ਹੀ ਰੱਖ ਦਿੱਤਾ ਸੀ ਤੇ ਉੱਪਰ ਕੰਬਲ ਵੀ ਲੈ ਲਿਆ ਸੀ। ਮਾਂ ਨੇ ਦੇਖਿਆ ਤੇ ਉਹਨੂੰ ਲੱਗਿਆ ਕਿ ਮੈਂ ਸ਼ਾਇਦ ਸੌਂ ਗਈ ਹਾਂ, ਇਸ ਲਈ ਉਹਨੇ ਮੈਨੂੰ ਜ਼ਿਆਦਾ ਨਹੀਂ ਲੱਭਿਆ ਤੇ ਇਹੀ ਵਜ੍ਹਾ ਹੋ ਸਕਦੀ ਹੈ ਕਿ ਅੰਕਲ ਬਹੁਤ ਦਿਨਾਂ ਬਾਅਦ ਆਇਆ ਸੀ। ਮੰਮੀ ਅੰਕਲ ਦੇ ਆਉਣ ਦੀ ਖੁਸ਼ੀ ਵਿੱਚ ਬਿਜੀ ਸੀ। ਅੱਜ ਤਾਂ ਮੰਮੀ ਨੂੰ ਮੇਰਾ ਖਿਆਲ ਹੀ ਨਹੀਂ ਸੀ ਕਿ ਮੈਂ ਕਿਤੇ ਲੁਕੀ ਹੋਈ ਹਾਂ। ਮੇਰਾ ਦਿਲ ਅੱਜ ਬਹੁਤ ਧੜਕਦਾ ਸੀ ਤੇ ਮੈਂ ਉਸ ਚੀਜ਼ ਨੂੰ ਦੇਖਣ ਲਈ ਵੀ ਬਹੁਤ ਬੇਤਾਬ ਸੀ ਜੋ ਮੈਨੂੰ ਦੇਖਣਾ ਨਹੀਂ ਚਾਹੀਦਾ ਸੀ। ਮੇਰੀ ਮਾਂ ਤੇ ਅੰਕਲ ਦੇ ਵਿੱਚ ਜੋ ਖੇਡ ਇੱਕ ਵਾਰ ਫਿਰ ਸ਼ੁਰੂ ਹੋ ਗਿਆ, ਉਹ ਮੈਂ ਦੇਖ ਰਹੀ ਸੀ। ਮੇਰੇ ਜਜ਼ਬਾਤ ਵੀ ਉੱਭਰਦੇ ਸੀ। ਮੈਂ ਉਹਨਾਂ ਨੂੰ ਕਦੋਂ ਤੱਕ ਦੇਖਦੀ ਰਹੀ, ਜਦੋਂ ਤੱਕ ਕਮਰੇ ਦੀ ਲਾਈਟ ਨਹੀਂ ਬੰਦ ਹੋਈ। ਜਿੱਦਾਂ ਹੀ ਕਮਰੇ ਦੀ ਲਾਈਟ ਬੰਦ ਹੋਈ ਤਾਂ ਬੈੱਡ ਹਿੱਲਣਾ ਤੇਜ਼ ਹੋ ਗਿਆ। ਮੈਂ ਇੱਕਦਮ ਫਿਰ ਹੈਰਾਨ ਰਹਿ ਗਈ। ਮਹਿਸੂਸ ਵੀ ਕਰਦੀ ਸੀ, ਬਹੁਤ ਤੇਜ਼ ਹਿੱਲਣ ਦੀ ਆਵਾਜ਼ ਆਉਂਦੀ ਸੀ। ਮੈਨੂੰ ਅਫਸੋਸ ਹੁੰਦਾ ਸੀ ਕਿ ਲਾਈਟ ਆਫ ਕਿਉਂ ਹੋਈ। ਕਾਸ਼ ਮੈਂ ਇਹ ਸਭ ਕੁਝ ਦੇਖ ਸਕਦੀ। ਮੇਰੀਆਂ ਹਰਕਤਾਂ ਪਹਿਲਾਂ ਨਾਲੋਂ ਜ਼ਿਆਦਾ ਭਰਨ ਲੱਗ ਪਈਆਂ ਸੀ। ਉਹਨਾਂ ਦੇ ਹਿੱਲਣ ਦੀ ਆਵਾਜ਼ ਨਾਲ ਆਵਾਜ਼ ਪੂਰੇ ਕਮਰੇ ਵਿੱਚ ਆਉਂਦੀ ਸੀ ਤੇ ਇਹੀ ਆਵਾਜ਼ ਸੁਣ ਕੇ ਮੇਰਾ ਦਿਲ ਧੜਕਦਾ ਸੀ। ਇੱਕ ਅਜੀਬ ਜਿਹੀ ਕੰਬਣੀ ਮੈਨੂੰ ਮੇਰੇ ਸਰੀਰ 'ਤੇ ਮਹਿਸੂਸ ਹੁੰਦੀ ਸੀ। ਉਸ ਦਿਨ ਮੈਨੂੰ ਨੀਂਦ ਆ ਗਈ ਸੀ, ਪਰ ਅੱਜ ਮੈਨੂੰ ਨੀਂਦ ਨਹੀਂ ਆਉਂਦੀ ਸੀ ਕਿਉਂਕਿ ਉਸੇ ਵੇਲੇ ਮੈਨੂੰ ਆਪਣੇ ਕਮਰੇ ਵਿੱਚ ਜਾਣਾ ਸੀ। ਜੇ ਮੇਰੀ ਮਾਂ ਸਵੇਰੇ-ਸਵੇਰੇ ਚਾਦਰ ਤੇ ਸਿਰਹਾਣਾ ਦੇਖ ਲੈਂਦੀ ਤਾਂ ਮੇਰੀ ਚੋਰੀ ਫੜੀ ਜਾਣੀ ਸੀ। ਕਿੰਨੀ ਦੇਰ ਤੱਕ ਉਹ ਹਿੱਲਦੇ ਰਹੇ ਤੇ ਫਿਰ ਚੁੱਪ ਕਰਕੇ ਸਾਹ ਰੋਕ ਕੇ ਸਭ ਕੁਝ ਮੈਂ ਮਹਿਸੂਸ ਕਰ ਰਹੀ ਸੀ। ਇਹ ਤਾਂ ਸਮਝ ਹੀ ਨਹੀਂ ਸਕੀ ਕਿ ਲਾਈਟ ਬੰਦ ਕਰਨ ਤੋਂ ਬਾਅਦ ਉਹ ਦੋਨੋਂ ਕੀ ਕਰਦੇ ਆ। ਕੁਝ ਹੀ ਦੇਰ ਬਾਅਦ ਮੈਨੂੰ ਇੱਕ ਅਜੀਬ ਜਿਹੀ ਆਵਾਜ਼ ਸੁਣੀ ਜੋ ਸ਼ਾਇਦ ਪਹਿਲੀ ਵਾਰ ਮੈਂ ਨਹੀਂ ਸੁਣੀ ਸੀ। ਇਹ ਆਵਾਜ਼ ਇੱਦਾਂ ਦੀ ਸੀ ਜਿਸ ਨੂੰ ਸੁਣ ਕੇ ਮੇਰੇ ਵਜੂਦ ਨੂੰ ਝਟਕਾ ਜਿਹਾ ਲੱਗਾ। ਇੱਦਾਂ ਲੱਗਦਾ ਸੀ ਪੂਰੇ ਸਰੀਰ ਵਿੱਚ ਕਰੰਟ ਜਿਹਾ ਮਹਿਸੂਸ ਹੋਇਆ। ਮੇਰੀ ਮਾਂ ਮੁਸਕਰਾਈ ਸੀ। ਉਹਨੇ ਖੁਸ਼ ਹੋ ਕੇ ਅੰਕਲ ਨੂੰ ਚੁੰਮਣਾ ਸ਼ੁਰੂ ਕਰ ਦਿੱਤਾ ਸੀ। ਕਹਿਣ ਲੱਗੀ ਕਿ ਸੁਖਦੀਪ, ਮੈਨੂੰ ਯਕੀਨ ਨਹੀਂ ਆਉਂਦਾ ਕਿ ਸਮੇਂ ਦੇ ਨਾਲ-ਨਾਲ ਤੂੰ ਪਹਿਲਾਂ ਨਾਲੋਂ ਵੀ ਜ਼ਿਆਦਾ ਤਾਕਤਵਰ ਹੁੰਦਾ ਜਾ ਰਿਹਾ। ਮੈਨੂੰ ਉਹਦੀਆਂ ਇਹ ਗੱਲਾਂ ਅਜੀਬ ਲੱਗਦੀਆਂ ਸੀ। ਬੜੀ ਬੇਬਾਕੀ ਨਾਲ ਉਹ ਇਹ ਲਫ਼ਜ਼ ਬੋਲਦੀ ਸੀ। ਮੈਂ ਉਹਦੀਆਂ ਗੱਲਾਂ ਨੂੰ ਸੁਣਦੀ ਸੀ। ਕਿੰਨੀ ਦੇਰ ਤੱਕ ਉਹ ਗੱਲਾਂ ਕਰਦੇ ਰਹੇ ਤੇ ਮੈਂ ਸਭ ਕੁਝ ਸੁਣਦੀ ਰਹੀ। ਇੱਕ ਵਾਰ ਫਿਰ ਉਹਨਾਂ ਦਾ ਹਿੱਲਣਾ ਸ਼ੁਰੂ ਹੋ ਗਿਆ। ਜਿਸ ਤਰ੍ਹਾਂ ਉਹ ਗੱਲਾਂ ਕਰਦੇ ਸੀ, ਬੋਲਦੇ ਸੀ, ਮੇਰੀ ਮਾਂ ਜੋ ਕਹਿੰਦੀ ਸੀ, ਉਹ ਸੁਣ ਕੇ ਮੈਨੂੰ ਅੰਦਾਜ਼ਾ ਹੋ ਗਿਆ ਸੀ ਕਿ ਲਾਈਟ ਬੰਦ ਕਰਨ ਤੋਂ ਬਾਅਦ ਉਹਨਾਂ ਵਿੱਚ ਕੀ ਹੁੰਦਾ। ਮੈਂ ਉਹਨਾਂ ਬੱਚਿਆਂ ਵਿੱਚੋਂ ਬਣਦੀ ਜਾ ਰਹੀ ਸੀ ਜੋ ਟਾਈਮ ਤੋਂ ਪਹਿਲਾਂ ਜਵਾਨ ਹੁੰਦੇ ਸੀ। ਸ਼ਾਇਦ ਉਹਦੀ ਵਜ੍ਹਾ ਸਿਰਫ ਤੇ ਸਿਰਫ ਇਹੀ ਸੀ ਕਿ ਮੇਰੇ ਘਰ ਵਿੱਚ ਮੈਨੂੰ ਛੋਟੀ ਉਮਰ ਵਿੱਚ ਸਭ ਕੁਝ ਦੇਖਣ ਨੂੰ ਮਿਲ ਰਿਹਾ ਸੀ, ਜੋ ਕਿ ਸ਼ਾਇਦ ਮੈਨੂੰ ਬਾਲਿਗ ਹੋਣ ਤੋਂ ਬਾਅਦ ਜਾਣਨਾ ਚਾਹੀਦਾ ਸੀ। ਮੈਂ ਕੱਚੀ ਉਮਰ ਵਿੱਚ ਹੀ ਇਸ ਤਰ੍ਹਾਂ ਦੇ ਕਾਰਨਾਮੇ ਦੇਖਣ ਲੱਗੀ ਸੀ। ਕੁਝ ਦੇਰ ਬਾਅਦ ਘੜੀ ਤੇ 2 ਵਜੇ ਦਾ ਉਹਦੀ ਘੜੀ ਦਾ ਅਲਾਰਮ ਵੱਜਿਆ ਤਾਂ ਅੰਕਲ ਉੱਠਿਆ। ਉਹ ਸਿੱਧਾ ਬਾਥਰੂਮ ਵਿੱਚ ਚਲਾ ਗਿਆ ਸੀ। ਕਮਰੇ ਵਿੱਚ ਅਟੈਚ ਬਾਥਰੂਮ ਸੀ। ਉਹਨਾਂ ਦੇ ਜਾਣ ਤੋਂ ਬਾਅਦ ਮੇਰੀ ਮਾਂ ਕਿੰਨੀ ਦੇਰ ਤੱਕ ਲੰਮੇ ਪਈ ਰਹੀ, ਖੁਸ਼ ਹੋ ਕੇ ਮੁਸਕਰਾਉਂਦੀ ਸੀ। ਜਿੱਦਾਂ ਹੀ ਮੇਰੀ ਮਾਂ ਕਮਰੇ ਚੋਂ ਨਿਕਲੀ ਤਾਂ ਮੈਂ ਮੌਕਾ ਦੇਖ ਕੇ ਆਪਣੇ ਕਮਰੇ ਵਿੱਚ ਜਾਣ ਦਾ ਫੈਸਲਾ ਕੀਤਾ। ਦੁਬਾਰਾ ਕਮਰੇ ਵਿੱਚ ਕੀ ਹੋਊਗਾ, ਇਹ ਦੇਖਣ ਦੀ ਹਿੰਮਤ ਨਾ ਕਰ ਸਕੀ। ਸਾਰੀ ਰਾਤ ਉਹ ਆਵਾਜ਼ ਮੇਰੇ ਕੰਨਾਂ ਵਿੱਚ ਘੁੰਮਦੀ ਰਹੀ ਸੀ। ਮੈਂ ਸਭ ਕੁਝ ਯਾਦ ਕਰਕੇ ਆਪਣੇ ਵਜੂਦ ਵਿੱਚ ਇੱਕ ਝੁਣਝੁਣੀ ਜਿਹੀ ਮਹਿਸੂਸ ਕਰਦੀ ਸੀ, ਜੋ ਅੱਜ ਤੋਂ ਪਹਿਲਾਂ ਮੈਂ ਕਦੀ ਮਹਿਸੂਸ ਨਹੀਂ ਕੀਤੀ ਸੀ। ਹੈਰਾਨੀ ਦੀ ਗੱਲ ਇਹ ਸੀ ਕਿ ਮੈਂ ਸਵੇਰੇ ਸਵੇਰੇ ਅੰਕਲ ਸਾਡੇ ਘਰ ਹੀ ਸੀ ਤੇ ਮੇਰੀ ਮਾਂ ਨੇ ਜਦੋਂ ਆਵਾਜ਼ ਮਾਰ ਕੇ ਉਠਾਇਆ ਤਾਂ ਮੈਂ ਕਮਰੇ 'ਚੋਂ ਬਾਹਰ ਆਈ ਸੀ ਤਾਂ ਮੇਰੀ ਮਾਂ ਬਿਲਕੁਲ ਵੀ ਨਵੀਂ ਵਹੁਟੀ ਦੀ ਤਰ੍ਹਾਂ ਤਿਆਰ ਹੋ ਕੇ ਆਈ ਸੀ। ਉਹਦੇ ਵਾਲ ਗਿੱਲੇ ਮੋਢਿਆਂ ਤੇ ਸੀ ਤੇ ਮੇਰੇ ਅੰਕਲ ਮੇਰੇ ਸਾਹਮਣੇ ਕੁਰਸੀ ਤੇ ਬੈਠਾ ਸੀ। ਸ਼ਾਇਦ ਇਹ ਮੇਰੀ ਜ਼ਿੰਦਗੀ ਵਿੱਚ ਪਹਿਲੀ ਵਾਰ ਸੀ ਕਿ ਜਦੋਂ ਮੈਂ ਅੰਕਲ ਨੂੰ ਮੁਸਕਰਾ ਕੇ ਦੇਖਦੀ ਸੀ। ਕੱਲ੍ਹ ਰਾਤ ਉਹਨੇ ਮੇਰੀ ਮਾਂ ਨਾਲ ਜੋ ਕੀਤਾ ਸੀ, ਉਹ ਮੈਨੂੰ ਸਭ ਕੁਝ ਯਾਦ ਆ ਰਿਹਾ ਸੀ। ਯਾਦ ਕਰਕੇ ਥੋੜ੍ਹਾ ਜਿਹਾ ਗੁੱਸਾ ਵੀ ਆਇਆ, ਬਲਕਿ ਚੰਗਾ ਵੀ ਮਹਿਸੂਸ ਹੁੰਦਾ ਸੀ। ਅੰਕਲ ਨੂੰ ਜਦੋਂ ਮੈਂ ਦੇਖਿਆ ਤਾਂ ਉਹ ਮੇਰੇ ਵੱਲ ਦੇਖ ਕੇ ਆਪਣੀਆਂ ਲੱਤਾਂ ਖੋਲ੍ਹ ਕੇ ਬੈਠ ਗਿਆ ਤੇ ਕਹਿਣ ਲੱਗਾ, "ਰੰਜਨਾ, ਮੇਰੇ ਕੋਲ ਆ, ਰਾਤ ਨੂੰ ਨੀਂਦ ਨਹੀਂ ਆਈ?" ਤੇ ਮੈਂ ਮੁਸਕਰਾ ਕੇ ਮਾਸੂਮ ਬਣ ਗਈ ਸੀ। ਮੈਂ ਉਹਦੀ ਗੋਦ ਵਿੱਚ ਬੈਠ ਗਈ। ਉਹ ਮੈਨੂੰ ਉਠਾ ਕੇ ਗੋਦੀ ਵਿੱਚ ਬਿਠਾਉਂਦਾ ਸੀ ਤੇ ਫਿਰ ਦੇਖਦੇ ਹੀ ਦੇਖਦੇ ਆਪਣਾ ਹੱਥ ਮੇਰੇ ਪੂਰੇ ਸਰੀਰ ਤੇ ਫੇਰਨ ਲੱਗ ਗਿਆ। ਮੇਰੀ ਮਾਂ ਉਸ ਵੇਲੇ ਬਿਨਾਂ ਚੁੰਨੀ ਦੇ ਸੀ ਤੇ ਰਸੋਈ ਵਿੱਚ ਬਾਹਰ ਡਾਈਨਿੰਗ ਟੇਬਲ ਤੇ ਰੋਟੀ ਰੱਖ ਰਹੀ ਸੀ। ਉਹ ਮੈਨੂੰ ਦੇਖ ਕੇ ਖੁਸ਼ ਹੁੰਦੀ ਸੀ। ਉਹਦੀਆਂ ਅੱਖਾਂ ਵਿੱਚ ਚਮਕ ਸੀ ਤੇ ਮੈਂ ਵੀ ਆਪਣੀ ਮਾਂ ਨੂੰ ਦੇਖ ਕੇ ਮੁਸਕਰਾ ਰਹੀ ਸੀ। ਮੇਰੀ ਮਾਂ ਨੇ ਮੇਰੇ ਸਿਰ ਤੇ ਪਿਆਰ ਜਿਹਾ ਕੀਤਾ, ਜਦ ਕਿ ਉਹਦੇ ਨਾਲ ਹੀ ਅੰਕਲ ਨੇ ਮੇਰੀ ਗੱਲ੍ਹ ਨੂੰ ਚੁੰਮਿਆ ਤੇ ਉਹਨੇ ਮੈਨੂੰ ਗੋਦ ਵਿੱਚ ਬਿਠਾ ਕੇ ਘੁੱਟ ਕੇ ਆਪਣੇ ਨਾਲ ਲਾਇਆ ਤੇ ਚੁੰਮ ਕੇ ਕਹਿਣ ਲੱਗਾ ਕਿ ਰਮਨ, ਰੰਜਨਾ ਕੋਲੋਂ ਤੇਰੇ ਵਰਗੀ ਖੁਸ਼ਬੂ ਆ ਰਹੀ ਹੈ, ਸੋਹਣੀ ਤੇ ਮਿੱਠੀ ਜਿਹੀ, ਬਿਲਕੁਲ ਤੇਰੇ ਵਰਗੀ। ਉਹਦੇ ਹੱਥ ਮੇਰੇ ਸਰੀਰ ਤੇ ਫਿਰ ਰਹੇ ਸੀ, ਜਦ ਕਿ ਮੇਰੀ ਮਾਂ ਹੱਸ ਪਈ। ਹੱਸਦੇ ਹੋਏ ਕਹਿਣ ਲੱਗੀ ਕਿ ਮੇਰੀ ਮਾਂ ਨੇ ਮੈਨੂੰ ਆਪਣੀ ਉਹਦੀ ਗੋਦ ਵਿੱਚੋਂ ਲਿਆ ਤੇ ਕਹਿਣ ਲੱਗੀ, "ਇਹ ਹਜੇ ਬੱਚੀ ਆ, ਕੀ ਕਰ ਰਿਹਾ ਵਾਂ, ਕੁਝ ਤਾਂ ਲਿਹਾਜ਼ ਕਰ।" ਇੰਨਾ ਕਹਿ ਕੇ ਅੰਕਲ ਹੱਸ ਪਿਆ ਤੇ ਮੈਨੂੰ ਮਜਬੂਰਨ ਮਾਂ ਦੇ ਜ਼ਬਰਦਸਤੀ ਉਤਰਨ ਦੇ ਕਹਿਣ ਤੇ ਉਤਰਨਾ ਪਿਆ। ਪਤਾ ਨਹੀਂ ਕਿਉਂ, ਪਰ ਮੈਨੂੰ ਉਹਦੇ ਨਾਲ ਕੁਝ ਵਕਤ ਗੁਜ਼ਾਰ ਕੇ ਚੰਗਾ ਲੱਗਿਆ ਸੀ। ਰੋਟੀ ਖਾਣ ਦੇ ਬਾਅਦ ਅੰਕਲ ਜਾਣ ਲੱਗਾ ਤਾਂ ਉਹਨੇ ਆਪਣੀ ਜੇਬ ਵਿੱਚੋਂ 500 ਰੁਪਏ ਮੈਨੂੰ ਦਿੱਤੇ, ਜਦ ਕਿ ਮੇਰੀ ਮਾਂ ਨੇ ਨੂੰ ਵੀ ਪੈਸੇ ਦਿੱਤੇ ਸੀ ਤੇ ਕਹਿਣ ਲੱਗਿਆ ਕਿ ਰੱਖ ਲੈ, ਵਰਤ ਲਈਂ। ਮੇਰੀ ਮਾਂ ਖੁਸ਼ ਹੋ ਗਈ ਸੀ ਤੇ ਮੈਂ ਵੀ ਖੁਸ਼ ਸੀ, ਮੈਨੂੰ ਵੀ ਪੈਸੇ ਮਿਲੇ ਸੀ। ਪਰ ਅਗਲੇ ਹੀ ਪਲ ਮਾਂ ਨੇ ਅੰਕਲ ਦੇ ਜਾਣ ਤੋਂ ਬਾਅਦ ਉਹ ਪੈਸੇ ਮੇਰੇ ਤੋਂ ਖੋਹ ਲਏ। ਮੈਨੂੰ ਬੜਾ ਗੁੱਸਾ ਆਇਆ ਸੀ, ਪਰ ਮੈਂ ਕੀ ਕਰਦੀ? ਮੇਰੇ ਪਾਪਾ ਨੂੰ ਤਾਂ ਮੈਂ ਬਸ ਫੋਟੋਆਂ ਵਿੱਚ ਹੀ ਦੇਖਿਆ ਸੀ, ਦੋ ਚਾਰ ਵਾਰ ਬਸ ਵੀਡੀਓ ਕਾਲ ਤੇ ਹੀ ਉਹਦੇ ਨਾਲ ਗੱਲ ਹੋਈ ਸੀ। ਫਿਰ ਉਹਦੀ ਸ਼ਕਲ ਬਸ ਫੋਟੋ ਤੇ ਹੀ ਦੇਖਦੀ ਸੀ। ਹੁਣ ਤਾਂ ਮੇਰੀ ਮਾਂ ਨੇ ਉਹਦੀ ਫੋਟੋ ਵੀ ਕੰਧ ਤੋਂ ਹਟਾ ਕੇ ਸਟੋਰ ਰੂਮ ਵਿੱਚ ਰੱਖ ਦਿੱਤੀ ਸੀ। ਬਾਕੀ ਤਾਂ ਕੋਈ ਮੇਰੇ ਦਿਲ ਵਿੱਚ ਚਾਹਤ ਨਹੀਂ ਸੀ। ਪਾਪਾ ਜਦੋਂ ਵੀ ਕਾਲ ਕਰਦੇ ਸੀ ਤਾਂ ਮਾਂ ਨਾਲ ਹੀ ਸਿਰਫ ਗੱਲ ਕਰਦੇ ਸੀ। ਮੈਨੂੰ ਜੇ ਗੱਲ ਕਰਨ ਨੂੰ ਕਹਿੰਦੇ ਤਾਂ ਮੈਂ ਮਨ੍ਹਾ ਕਰ ਦਿੰਦੀ ਸੀ। ਮੈਂ ਉੱਥੋਂ ਚਲੀ ਜਾਂਦੀ ਸੀ। ਸ਼ੁਰੂ ਵਿੱਚ ਤਾਂ ਪਾਪਾ ਨਾਲ ਜਦੋਂ ਗੱਲ ਕਰਦੇ ਹੋਏ ਮੈਂ ਮਨ੍ਹਾ ਕਰਦੀ ਸੀ ਤਾਂ ਰੋਣ ਲੱਗਦੀ, ਤਾਂ ਮਾਂ ਮੈਨੂੰ ਇਹੀ ਕਹਿੰਦੀ ਕਿ ਪਾਗਲ, ਤੇਰੇ ਕਰਕੇ ਤੇਰੇ ਪਾਪਾ ਇੰਨੀ ਦੂਰ ਗਏ ਆ, ਤਾਂ ਹੀ ਚੰਗਾ ਕਮਾ ਸਕਣਗੇ, ਤੇਰੇ ਲਈ ਖਿਡੌਣੇ ਲਿਆ ਸਕਣਗੇ, ਤੂੰ ਉਹਦੇ ਨਾਲ ਗੱਲ ਨਹੀਂ ਕਰਦੀ। ਮੈਂ ਵੀ ਰੋਂਦੇ ਹੋਏ ਪਾਪਾ ਨਾਲ ਗੱਲ ਕਰ ਲੈਂਦੀ ਸੀ। ਫਿਰ ਅੰਕਲ ਸੁਖਦੀਪ ਵੀ ਉੱਥੇ ਹੀ ਆਉਂਦੇ ਜਾਂਦੇ ਸੀ ਤੇ ਪਾਪਾ ਉਹਨਾਂ ਨੂੰ ਕਹਿੰਦੇ ਸੀ ਕਿ ਤੂੰ ਮੇਰੇ ਘਰ ਦੀ ਜ਼ਿੰਮੇਵਾਰੀ ਨੂੰ ਚੰਗੀ ਤਰ੍ਹਾਂ ਉਠਾ ਰਿਹਾ ਨਾ? ਅੰਕਲ ਕਹਿੰਦਾ ਸੀ ਕਿ ਹਾਂ, ਫਿਕਰ ਨਾ ਕਰ, ਭਾਬੀ ਮੈਨੂੰ ਜੋ ਕਹਿੰਦੀ ਆ ਮੈਂ ਉਹਦੀ ਗੱਲ ਪੂਰੀ ਕਰਨ ਤੋਂ ਪਹਿਲਾਂ ਹੀ ਕੰਮ ਕਰ ਦਿੰਨਾ। ਪਰ ਜਦੋਂ ਉਹ ਗੱਲ ਕਰ ਰਿਹਾ ਸੀ ਤਾਂ ਮਾਂ ਦੇ ਲੱਕ ਤੇ ਹੱਥ ਰੱਖ ਕੇ ਕਰਦਾ ਸੀ। ਉਸ ਵੇਲੇ ਤਾਂ ਸਭ ਕੁਝ ਮੈਨੂੰ ਖੇਡ ਜਿਹਾ ਲੱਗਦਾ ਸੀ, ਪਰ ਜਿੱਦਾਂ ਜਿੱਦਾਂ ਮੇਰੀ ਉਮਰ ਵਧਣ ਲੱਗੀ ਸੀ, ਮੈਨੂੰ ਸਮਝ ਆਉਣ ਲੱਗ ਪਈ ਸੀ ਕਿ ਸਾਡੇ ਘਰ ਵਿੱਚ ਉਹ ਆਉਂਦੇ ਜਾਂਦੇ ਰਹਿੰਦੇ ਆ। ਮੇਰੀਆਂ ਸਹੇਲੀਆਂ ਸਭ ਤੋਂ ਪਹਿਲਾਂ ਇਹੀ ਪੁੱਛਦੀਆਂ ਸੀ ਕਿ ਉਹ ਅੰਕਲ ਕੌਣ ਆ, ਤੇਰੇ ਚਾਚੂ ਆ ਜਾਂ ਫਿਰ ਮਾਮੂ ਜਾਂ ਕੋਈ ਤਾਇਆ? ਅੱਜ ਤੱਕ ਤਾਂ ਕੋਈ ਮੈਨੂੰ ਅੰਕਲ ਦਾ ਰਿਸ਼ਤਾ ਦੱਸਿਆ ਹੀ ਨਹੀਂ ਗਿਆ ਸੀ। ਉਹ ਨਾ ਹੀ ਮੇਰਾ ਮਾਮੂ ਸੀ ਤੇ ਨਾ ਹੀ ਚਾਚੂ ਸੀ। ਉਹ ਤਾਂ ਮੇਰੀ ਮਾਂ ਦੇ ਨਾਲ ਜਿਸ ਤਰ੍ਹਾਂ ਸੰਬੰਧ ਰੱਖਦਾ ਸੀ, ਮੈਂ ਕਿਸੇ ਨੂੰ ਦੱਸ ਨਹੀਂ ਸਕਦੀ ਸੀ। ਹੌਲੀ-ਹੌਲੀ ਮੈਨੂੰ ਆਪਣੇ ਘਰ ਦਾ ਮਾਹੌਲ, ਆਪਣੀ ਮਾਂ ਦੀ ਆਦਤ ਬੁਰੀ ਲੱਗਣ ਲੱਗ ਪਈ ਸੀ। ਮੈਂ ਚਾਹ ਕੇ ਵੀ ਆਪਣੀ ਮਾਂ ਨੂੰ ਬੋਲ ਨਹੀਂ ਸਕਦੀ ਸੀ ਕਿ ਤੂੰ ਜੋ ਕਰਦੀ ਆਂ ਉਹ ਗਲਤ ਕਰਦੀ ਆਂ, ਇੱਦਾਂ ਕਰਨਾ ਬੰਦ ਕਰ ਦੇ। ਮੇਰੀ ਉਮਰ ਹੁਣ 14 ਸਾਲ ਦੀ ਹੋ ਗਈ ਸੀ। ਮੇਰੀ ਮਾਂ ਸਿਹਤਮੰਦ ਔਰਤ ਸੀ, ਇਹੀ ਵਜ੍ਹਾ ਸੀ ਕਿ ਮੇਰੇ ਵਿੱਚ ਜਿਸਮ ਤੇ ਚਰਬੀ ਚੜ੍ਹੀ ਹੋਈ ਸੀ। ਮੈਂ ਆਪਣੀ ਉਮਰ ਤੋਂ ਵੱਡੀ ਲੱਗਦੀ ਸੀ। ਜਦੋਂ ਵੀ ਘਰ ਤੋਂ ਬਾਹਰ ਜਾਣ ਲੱਗਦੀ ਤਾਂ ਮੇਰੀ ਮਾਂ ਮੈਨੂੰ ਚੁੰਨੀ ਦਿੰਦੀ ਹੁੰਦੀ ਸੀ, ਕਦੀ-ਕਦੀ ਤਾਂ ਗਾਲ੍ਹਾਂ ਕੱਢਦੀ ਸੀ। ਇਹ ਵੀ ਕਹਿ ਦਿੰਦੀ ਸੀ ਕਿ ਮੋਟੀ ਹੁੰਦੀ ਜਾਂਦੀ ਆਂ, ਤੇਰੇ ਸਰੀਰ ਵਿੱਚ ਚਰਬੀ ਜਿਹੀ ਭਰਦੀ ਜਾਂਦੀ ਆ, ਖੱਟੀਆਂ ਮਿੱਠੀਆਂ ਚੀਜ਼ਾਂ ਘੱਟ ਖਾਇਆ ਕਰ, ਲੋਕਾਂ ਦੀਆਂ ਨਜ਼ਰਾਂ ਵਿੱਚ ਨਾ ਆਇਆ ਕਰ ਤੇ ਤੇਰਾ ਅੰਕਲ ਜਦੋਂ ਘਰ ਆਊਗਾ ਤਾਂ ਚੁੰਨੀ ਲੈ ਕੇ ਬਾਹਰ ਹੀ ਆਉਣਾ।
ਇੱਦਾਂ ਹੀ ਟੱਪਦੀ ਬਾਹਰ ਆ ਜਾਂਦੀ ਐ। ਮਾਂ ਦੀਆਂ ਸਾਰੀਆਂ ਗੱਲਾਂ ਸੁਣ ਕੇ ਉਹਨਾਂ 'ਤੇ ਮੈਂ ਅਸਰ ਕੀਤਾ ਸੀ ਤੇ ਅੰਕਲ ਜਦੋਂ ਵੀ ਘਰ ਆਉਂਦਾ ਤਾਂ ਮੇਰੀ ਮਾਂ ਦੇ ਕਮਰੇ ਵਿੱਚ ਹੀ ਰਹਿੰਦਾ ਸੀ, ਉੱਥੇ ਹੀ ਟਾਈਮ ਬਿਤਾਉਂਦਾ ਸੀ। ਕਦੀ ਜਜ਼ਬਾਤਾਂ ਦੇ ਹੱਥੋਂ ਮਜਬੂਰ ਹੋ ਜਾਂਦੀ ਜਾਂ ਫਿਰ ਕਮਰੇ ਵਿੱਚ ਕੀ ਚੱਲ ਰਿਹਾ ਇਹ ਦੇਖਣ ਦੇ ਲਈ ਦਰਵਾਜ਼ੇ ਨਾਲ ਕੰਨ ਲਾ ਲੈਂਦੀ ਸੀ। ਅੰਦਰੋਂ ਆਉਣ ਵਾਲੀਆਂ ਆਵਾਜ਼ਾਂ ਸੁਣ ਕੇ ਜਿੱਦਾਂ ਮੈਨੂੰ ਲੱਗਦਾ ਸੀ ਕਿ ਕੋਈ ਕਮਰੇ 'ਚੋਂ ਬਾਹਰ ਆਉਣ ਲੱਗਿਆ ਤਾਂ ਮੈਂ ਫਟਾਫਟ ਕਮਰੇ 'ਚੋਂ ਬਾਹਰ ਆ ਜਾਂਦੀ ਸੀ। ਜਿੱਦਾਂ ਜਿੱਦਾਂ ਮੈਂ ਵੱਡੀ ਹੋ ਰਹੀ ਸੀ, ਅੰਕਲ ਦੀਆਂ ਨਜ਼ਰਾਂ ਮੇਰੇ 'ਤੇ ਪੈਣ ਲੱਗੀਆਂ ਸੀ। ਉਹ ਮੈਨੂੰ ਗਲਤ ਨਜ਼ਰਾਂ ਨਾਲ ਦੇਖਦਾ ਸੀ, ਬਲਕਿ ਉੱਦਾਂ ਹੀ ਜਿੱਦਾਂ ਮੇਰੀ ਮਾਂ ਨੂੰ ਦੇਖਦਾ ਸੀ। ਮੈਨੂੰ ਇਹ ਸਭ ਕੁਝ ਚੰਗਾ ਨਹੀਂ ਲੱਗਦਾ ਸੀ। ਇੱਕ ਦਿਨ ਮੈਂ ਸੋਚਿਆ ਕਿ ਸਭ ਕੁਝ ਤਾਂ ਹੀ ਠੀਕ ਹੋ ਸਕਦਾ ਜੇ ਪਾਪਾ ਵਾਪਸ ਇੰਡੀਆ ਆ ਜਾਣ। ਇੰਨੇ ਸਾਲ ਹੋ ਗਏ ਉਹ ਬਾਹਰ ਹੀ ਆ, ਜੇ ਇੰਡੀਆ ਆ ਜਾਣ ਤਾਂ ਹੋ ਸਕਦਾ ਹੈ ਕਿ ਮੇਰੀ ਮਾਂ ਸੁਧਰ ਜਾਵੇ ਤੇ ਉਹ ਸਾਰੀਆਂ ਜ਼ਰੂਰਤਾਂ ਪਾਪਾ ਹੀ ਪੂਰੀਆਂ ਕਰਨ ਜੋ ਅੰਕਲ ਕਰਦਾ ਸੀ। ਮੇਰਾ ਤਾਂ ਮਨ ਹੁਣ ਮਾਂ ਤੋਂ ਵੀ ਭਰ ਗਿਆ ਸੀ। ਇੱਕ ਨਫ਼ਰਤ ਜਿਹੀ ਸੀ ਜੋ ਮੇਰੇ ਦਿਲ ਵਿੱਚ ਸੀ ਤੇ ਇੱਕ ਦਿਨ ਮੇਰੀ ਮਾਂ ਬਿਨਾਂ ਵਜ੍ਹਾ ਹੀ ਮੈਨੂੰ ਝਿੜਕਣ ਲੱਗ ਪਈ ਤੇ ਮਾਰਨ ਤੱਕ ਆ ਗਈ। ਮੈਂ ਗੁੱਸੇ ਨਾਲ ਕਿਹਾ ਕਿ ਮੈਂ ਪਾਪਾ ਨੂੰ ਫੋਨ ਕਰਕੇ ਸਭ ਕੁਝ ਦੱਸ ਦਿਊਂਗੀ। ਮੇਰੀ ਮਾਂ ਮੇਰੇ ਵਾਲ ਫੜ ਕੇ ਕਹਿੰਦੀ ਕਿ ਕੀ ਦੱਸੇਂਗੀ ਤੂੰ? ਪਾਪਾ ਨੂੰ ਕੀ ਦੱਸੇਂਗੀ? ਪਾਪਾ ਨੂੰ ਜਲਦੀ ਦੱਸ, ਮਾਂ ਨੂੰ ਧਮਕੀਆਂ ਦਿੰਨੀ ਆ। ਮੈਂ ਇੰਨੇ ਗੁੱਸੇ ਵਿੱਚ ਸੀ ਕਿ ਕਹਿ ਦਿੱਤਾ ਕਿ ਹਾਂ, ਉਹੀ ਸਭ ਕੁਝ ਦੱਸੂੰਗੀ ਜੋ ਤੂੰ ਅੰਕਲ ਨਾਲ ਬੰਦ ਕਮਰੇ ਵਿੱਚ ਕਰਦੀ ਏਂ। ਮੈਂ ਸਭ ਕੁਝ ਪਤਾ ਕਰ ਲਿਆ, ਇੱਕ ਇੱਕ ਲਫ਼ਜ਼ ਪਾਪਾ ਨੂੰ ਦੱਸੂੰਗੀ ਤਾਂ ਕਿ ਇੰਡੀਆ ਆ ਜਾਣ ਤੇ ਅੰਕਲ ਨੂੰ ਵੀ ਸਬਕ ਸਿਖਾਉਣ। ਇੰਨਾ ਸੁਣ ਕੇ ਮੇਰੀ ਮਾਂ ਨੇ ਮੈਨੂੰ ਬਹੁਤ ਕੁੱਟਿਆ ਸੀ। ਮੇਰੇ ਕੋਲ ਜੋ ਇੱਕ ਫੋਨ ਸੀ, ਉਹ ਵੀ ਲੈ ਕੇ ਤੋੜ ਦਿੱਤਾ ਸੀ। ਕਹਿਣ ਲੱਗੀ ਕਿ ਤੇਰਾ ਪਿਓ ਤਾਂ ਹੈ ਹੀ ਨਾਮਰਦ, ਉਹਨੇ ਅੱਜ ਤੱਕ ਕੀਤਾ ਹੀ ਕੀ ਆ ਮੇਰੇ ਨਾਲ? ਸਾਰੀ ਜ਼ਿੰਦਗੀ ਦੂਸਰੇ ਦੇਸ਼ਾਂ ਵਿੱਚ ਹੀ ਗੁਜ਼ਾਰ ਦਿੱਤੀ। ਉੱਥੇ ਆਪ ਗੋਰੀਆਂ ਕੁੜੀਆਂ ਨਾਲ ਰਾਤਾਂ ਨੂੰ ਰੰਗੀਨ ਕਰਦਾ ਫਿਰਦਾ ਤੇ ਮੈਂ ਮੇਰੇ ਜਜ਼ਬਾਤਾਂ ਦਾ ਕੀ ਕਰਾਂ? ਇਸ ਲਈ ਵਿਆਹ ਕੀਤਾ ਸੀ ਜੋ ਦੋ ਰਾਤਾਂ ਗੁਜ਼ਾਰ ਕੇ ਫਿਰ ਬਾਹਰ ਚਲਾ ਜਾਵੇ। ਮੈਂ ਤਰਸਦੀ ਰਹਾਂ। ਉਹਨੇ ਆਪ ਹੀ ਆਪਣੇ ਦੋਸਤ ਨੂੰ ਸਾਰੀ ਜ਼ਿੰਮੇਵਾਰੀ ਦਿੱਤੀ ਆ, ਤਾਂ ਹੁਣ ਉਹ ਜ਼ਿੰਮੇਵਾਰੀਆਂ ਨਿਭਾ ਵੀ ਰਿਹਾ। ਤੈਨੂੰ ਕੀ ਤਕਲੀਫ਼ ਹੋ ਰਹੀ ਆ? ਮੈਨੂੰ ਗੱਲਾਂ ਸੁਣਾ ਕੇ ਉਹ ਉੱਥੋਂ ਚਲੀ ਗਈ ਸੀ। ਸ਼ਾਇਦ ਕਿਸੇ ਮਾਂ ਨੇ ਆਪਣੀ ਧੀ ਕੋਲ ਇੱਦਾਂ ਦੀਆਂ ਗੱਲਾਂ ਕੀਤੀਆਂ ਹੋਣ, ਜਿਸ ਤਰ੍ਹਾਂ ਦੀਆਂ ਗੱਲਾਂ ਮੇਰੀ ਮਾਂ ਮੇਰੇ ਨਾਲ ਕਰਕੇ ਗਈ ਸੀ। ਮੈਨੂੰ ਆਪਣੀ ਮਾਂ ਨਾਲ ਬੋਲਣਾ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਸੀ। ਬਸ ਇਸੇ ਇੰਤਜ਼ਾਰ ਵਿੱਚ ਸੀ ਕਿ ਪਾਪਾ ਨਾਲ ਮੇਰੀ ਗੱਲ ਹੋ ਜਾਵੇ, ਮੈਂ ਉਹਨਾਂ ਨੂੰ ਮਾਂ ਦੇ ਬਾਰੇ ਸਭ ਕੁਝ ਦੱਸ ਦੇਵਾਂ। ਇੱਕ ਦਿਨ ਮਾਂ ਬਾਜ਼ਾਰ ਸਮਾਨ ਲੈਣ ਲਈ ਗਈ ਹੋਈ ਸੀ। ਮੈਂ ਆਪਣੇ ਕਮਰੇ ਵਿੱਚ ਇਕੱਲੀ ਬੈਠੀ ਸੀ। ਮੈਨੂੰ ਕੀ ਪਤਾ ਸੀ ਕਿ ਅੰਕਲ ਮੇਰੇ ਕੋਲ ਆ ਜਾਣਗੇ ਤੇ ਕਾਫ਼ੀ ਦੇਰ ਤੱਕ ਉਹ ਦਰਵਾਜ਼ਾ ਖੜਕਾਉਂਦਾ ਰਿਹਾ। ਮੈਨੂੰ ਪਤਾ ਸੀ ਕਿ ਅੰਕਲ ਹੀ ਹੋਊਗਾ, ਪਰ ਜਦੋਂ ਦਰਵਾਜ਼ਾ ਨਾ ਖੁੱਲ੍ਹਿਆ ਤਾਂ ਅੰਕਲ ਨੇ ਦੂਸਰੀ ਚਾਬੀ ਨਾਲ ਦਰਵਾਜ਼ਾ ਖੋਲ੍ਹ ਲਿਆ।
ਮੈਂ ਜੋ ਆਪਣੇ ਹੀ ਕਮਰੇ ਵਿੱਚ ਕੰਮ ਕਰਦੀ ਸੀ, ਇੱਕਦਮ ਅੰਕਲ ਨੂੰ ਦੇਖ ਕੇ ਘਬਰਾ ਗਈ। ਉਹ ਮੈਨੂੰ ਕਹਿਣ ਲੱਗਾ ਕਿ ਤੇਰੀ ਮਾਂ ਕਿੱਥੇ ਆ? ਮੈਂ ਕਿਹਾ ਕਿ ਕੁਝ ਸਮਾਨ ਲੈਣ ਲਈ ਬਾਜ਼ਾਰ ਗਈ ਆ। ਤੁਸੀਂ ਬਿਨਾਂ ਪੁੱਛੇ ਹੀ ਘਰ ਕਿਉਂ ਆ ਗਏ? ਚਲੇ ਜਾਓ ਇੱਥੋਂ। ਪਰ ਅਗਲੇ ਹੀ ਪਲ ਦੂਰ ਹੋਣ ਦੀ ਬਜਾਏ ਆਪਣੇ ਬੁੱਲ੍ਹਾਂ ਤੇ ਉਹ ਜੀਭ ਫੇਰਨ ਲੱਗ ਪਿਆ ਤੇ ਕਹਿਣ ਲੱਗਾ, ਚੰਗਾ ਕੀ ਹੋ ਗਿਆ, ਜੇ ਮਾਂ ਘਰ ਨਹੀਂ ਤਾਂ ਧੀ ਹੀ ਸਹੀ, ਜਦੋਂ ਤੱਕ ਮਾਂ ਨਹੀਂ ਆਉਂਦੀ ਉਦੋਂ ਤੱਕ ਮੈਂ ਤੇਰੇ ਨਾਲ ਹੀ ਦਿਲ ਟਿਕਾ ਲੈਨਾ। ਇੰਨਾ ਕਹਿ ਕੇ ਉਹ ਮੇਰੇ ਕੋਲ ਆਉਣ ਹੀ ਲੱਗਾ ਸੀ। ਮੇਰੇ ਕੋਲ ਇੰਨਾ ਆ ਗਿਆ ਸੀ ਕਿ ਮੇਰੇ ਸਰੀਰ ਨੂੰ ਟੱਚ ਕਰਨ ਲੱਗ ਪਿਆ ਸੀ। ਮੈਂ ਆਪਣੇ ਮਜ਼ਬੂਤ ਹੱਥਾਂ ਨਾਲ ਮੇਰੇ ਜਿਸਮ ਨੂੰ ਬੇਦਰਦੀ ਨਾਲ ਖਿੱਚਦਾ ਸੀ ਤੇ ਜਦੋਂ ਮੈਨੂੰ ਕੁਝ ਨਾ ਸਮਝ ਆਇਆ, ਮੈਂ ਲਾਗੇ ਪਿਆ ਗੁਲਦਸਤਾ ਚੁੱਕ ਕੇ ਉਹਦੇ ਸਿਰ ਤੇ ਮਾਰਿਆ, ਜਿਹਦੇ ਕਰਕੇ ਉਹ ਅਚਾਨਕ ਬੇਹੋਸ਼ ਹੋ ਗਿਆ। ਮੈਂ ਘਬਰਾ ਕੇ ਚੀਕਾਂ ਮਾਰਨ ਲੱਗ ਪਈ, ਇੱਕ ਪਾਸੇ ਜਾ ਕੇ ਬੈਠ ਗਈ ਸੀ। ਅੰਕਲ ਕਿੰਨੀ ਦੇਰ ਤੱਕ ਫਰਸ਼ ਤੇ ਤੜਫਦਾ ਰਿਹਾ, ਫਿਰ ਪਤਾ ਹੀ ਨਹੀਂ ਲੱਗਾ ਕਿ ਅਚਾਨਕ ਉਹ ਮਰ ਗਿਆ। ਮੈਂ ਇੰਨੀ ਘਬਰਾਈ ਹੋਈ ਸੀ ਕਿ ਉੱਥੇ ਹੀ ਬੇਹੋਸ਼ ਹੋ ਗਈ। ਜਦੋਂ ਹੋਸ਼ ਆਈ ਤਾਂ ਘਰੇ ਪੁਲਿਸ ਆਈ ਹੋਈ ਸੀ। ਉਹਨਾਂ ਨੇ ਜਾਂਚ ਕੀਤੀ ਤੇ ਰੌਲਾ ਸੁਣ ਕੇ ਆਂਢ ਗੁਆਂਢ ਵੀ ਇਕੱਠਾ ਹੋ ਗਿਆ ਸੀ। ਇਹ ਗੱਲ ਮੇਰੇ ਪਾਪਾ ਨੂੰ ਵੀ ਪਤਾ ਲੱਗ ਗਈ ਸੀ। ਪਾਪਾ ਜੋ ਕਈ ਸਾਲਾਂ ਤੋਂ ਬਾਹਰ ਦੇਸ਼ ਵਿੱਚ ਸੀ, ਉਹਨਾਂ ਨੇ ਵੀ ਉੱਥੇ ਦੂਸਰਾ ਵਿਆਹ ਕਰਵਾ ਲਿਆ ਸੀ ਤੇ ਮਜਬੂਰ ਹੋ ਕੇ ਇੰਡੀਆ ਆਇਆ ਸੀ। ਮੇਰੀ ਮਾਂ ਨੇ ਜਦੋਂ ਆਪਣੇ ਆਸ਼ਿਕ ਨੂੰ ਇਸ ਹਾਲਤ ਵਿੱਚ ਦੇਖਿਆ ਤਾਂ ਪਾਗਲ ਹੋ ਗਈ ਸੀ, ਰੋਣ ਪਿੱਟਣ ਲੱਗ ਗਈ ਸੀ, ਇੱਥੋਂ ਤੱਕ ਕਿ ਮੈਨੂੰ ਵੀ ਕੁੱਟਣ ਆਈ। ਮੇਰੇ ਕਰਕੇ ਹੀ ਉਹਦਾ ਆਸ਼ਿਕ ਮਰ ਗਿਆ ਸੀ। ਜਦ ਮੈਂ ਰੋਂਦੀ ਰੋਂਦੀ ਨੇ ਪੁਲਿਸ ਨੂੰ ਸਭ ਕੁਝ ਦੱਸਿਆ ਕਿ ਇਹ ਇਨਸਾਨ ਮੇਰੀ ਇੱਜ਼ਤ ਤੇ ਹੱਥ ਪਾਉਂਦਾ ਸੀ ਤੇ ਮੈਂ ਆਪਣੇ ਆਪ ਨੂੰ ਬਚਾਉਣ ਲਈ ਗੁਲਦਸਤਾ ਮਾਰ ਦਿੱਤਾ। ਮੇਰੇ ਪਾਪਾ ਵੀ ਬਾਹਰੋਂ ਆ ਗਏ ਸੀ, ਉਹਦੇ ਕੋਲ ਪੈਸੇ ਸੀ, ਮੈਂ ਉਹਦੀ ਧੀ ਸੀ, ਉਹਨੇ ਜਿੱਦਾਂ ਵੀ ਕਰਕੇ ਮੈਨੂੰ ਬਚਾ ਲਿਆ ਸੀ। ਜਦ ਕਿ ਮੇਰੀ ਮਾਂ ਨੂੰ ਜਦੋਂ ਹੋਸ਼ ਆਇਆ ਤੇ ਉਹ ਬਹੁਤ ਸ਼ਰਮਿੰਦੀ ਹੋਈ ਸੀ, ਮੇਰੇ ਪਿਓ ਤੋਂ ਮਾਫ਼ੀ ਮੰਗਣ ਲੱਗ ਪਈ ਸੀ। ਪਰ ਮੇਰੇ ਪਿਓ ਨੇ ਆਪਣੀ ਮਾਂ ਨੂੰ ਤਲਾਕ ਦੇ ਦਿੱਤਾ ਸੀ ਤੇ ਘਰੋਂ ਵੀ ਕੱਢ ਦਿੱਤਾ ਸੀ। ਉਹ ਘਰ ਮੇਰੇ ਨਾਮ ਤੇ ਕਰ ਦਿੱਤਾ ਸੀ। ਉਹਨੇ ਇੱਕ ਅਮੀਰ ਕੁੜੀ ਨਾਲ ਵਿਆਹ ਕਰਵਾਇਆ ਸੀ ਤੇ ਉਹ ਮੈਨੂੰ ਨਾਲ ਤਾਂ ਨਹੀਂ ਲਿਜਾ ਸਕਦਾ ਸੀ, ਪਰ ਮੈਨੂੰ ਇੰਨੇ ਪੈਸੇ ਭੇਜਣ ਲੱਗ ਪਿਆ ਸੀ ਜਿਹਦੇ ਤੋਂ ਮੈਂ ਗੁਜ਼ਾਰਾ ਕਰ ਸਕਾਂ। ਜਦ ਕਿ ਮੇਰੀ ਮਾਂ ਸਾਰੀ ਜ਼ਿੰਦਗੀ ਗੁਨਾਹ ਕਰਨ ਤੋਂ ਬਾਅਦ ਆਖਰ ਵਿੱਚ ਜਿਸ ਤਰ੍ਹਾਂ ਮਰੀ ਸੀ, ਰੱਬ ਏਦਾਂ ਦੀ ਮੌਤ ਦੁਸ਼ਮਣ ਨੂੰ ਵੀ ਨਾ ਦੇਵੇ। ਮੈਂ 20 ਸਾਲ ਦੀ ਸੀ ਤੇ ਮੇਰੇ ਪਾਪਾ ਨੇ ਇੱਕ ਚੰਗੇ ਮੁੰਡੇ ਨਾਲ ਮੇਰਾ ਵਿਆਹ ਕਰ ਦਿੱਤਾ ਸੀ ਤੇ ਮੈਂ ਹੁਣ ਆਪਣੇ ਸਹੁਰੇ ਘਰ ਵਿੱਚ ਬਹੁਤ ਖੁਸ਼ ਹਾਂ। ਆਪਣੀ ਵਿਆਹੀ ਹੋਈ ਜ਼ਿੰਦਗੀ ਨੂੰ ਸਕੂਨ ਨਾਲ ਗੁਜ਼ਾਰਦੀ ਹਾਂ। ਲੋਕ ਅੱਜ ਵੀ ਮੇਰੀ ਮਾਂ ਦੇ ਨਾਂ ਤੇ ਮੈਨੂੰ ਤਾਅਨੇ ਦਿੰਦੇ ਆ ਤੇ ਮੈਂ ਸਭ ਕੁਝ ਚੁੱਪ ਕਰਕੇ ਬਰਦਾਸ਼ਤ ਕਰ ਲੈਂਦੀ ਹਾਂ। ਹਾਂਜੀ ਦੋਸਤੋ, ਇਹ ਸੀ ਅੱਜ ਇੱਕ ਭੈਣ ਦੀ ਦਰਦ ਭਰੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।